ਕਿਸਾਨ ਦੋਸਤੋ, ਬਾਸਮਤੀ ਦੇ ਵਿੱਚ ਝੰਡਾ ਰੋਗ, bakanae rog, footrot, ਇਹਦੇ ਰੋਕਥਾਮ ਦੇ ਲਈ ਬਾਜ਼ਾਰ ਦੇ ਵਿੱਚ ਜਿੰਨੇ ਮੂੰਹ ਆਉਂਦੀਆਂ ਗੱਲਾਂ ਹੋ ਰਹੀਆਂ, ਕੋਈ ਕਹਿ ਰਿਹਾ ਕਿ ਆਹ ਪਾ ਲਓ, ਕੋਈ ਕਹਿ ਰਿਹਾ ਆਹ ਪਾ ਲਓ। ਅਤੇ ਕੱਲ੍ਹ ਇੱਕ ਪੋਸਟ ਪਾ ਕੇ ਕਿਸਾਨ ਸਾਥੀਆਂ ਤੋਂ ਪੁੱਛਿਆ ਸੀ ਤੁਸੀਂ ਕੀ ਕੁਛ ਪਾ ਰਹੇ ਹੋ, ਪਤਾ ਲੱਗਿਆ ਕਿ ਦੋ ਦੋ ਤਿੰਨ ਤਿੰਨ ਜ਼ਹਿਰ ਤੱਕ ਕਿਸਾਨ ਵੀਰ ਪਾ ਚੁੱਕੇ ਹੈ ਅਤੇ ਹਜੇ ਤੀਕ ਇਲਾਜ ਕੋਈ ਹੋਇਆ ਨਹੀਂ। ਤਾਂ ਇਸ ਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਤੁਹਾਨੂੰ ਇੱਕ ਵੀਡੀਓ ਪਾ ਕੇ ਪੰਜ ਨੁਕਾਤੀ ਪ੍ਰੋਗਰਾਮ ਦਿੱਤਾ ਸੀਗਾ, ਜੇ ਤੁਸੀਂ ਉਸ ਨੂੰ ਫੋਲੋ ਕਰੋਗੇ ਤਾਂ ਤੁਹਾਡਾ ਬਚਤ ਹੋਏਗੀ। ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦਿੱਤਾ, ਫੇਸਬੁੱਕ ਦੇ ਮੈਂ ਕਮੈਂਟਸ ਦੇ ਵਿੱਚ ਉਸ ਵੀਡੀਓ ਦਾ ਲਿੰਕ ਦਿੱਤਾ ਹੋਇਆ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮਾਹਰ ਕੀ ਕਹਿੰਦੇ ਹੈ, ਇਹ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦਾ ਸੰਦੇਸ਼ ਤੁਹਾਡੇ ਲਈ ਕੀ ਹੈ, ਇਹ ਤੁਹਾਡੇ ਲਈ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਆਪਦਾ ਡਿਜੀਟਲ ਅਖਬਾਰ ਖੇਤੀ ਸੰਦੇਸ਼ ਹੈ, ਇਹਦੇ ਤਿੰਨ ਜੁਲਾਈ ਦੋ ਹਜ਼ਾਰ ਚੌਵੀ ਦੇ ਅੰਕ ਨੰਬਰ ਤਿੰਨ ਸੌ ਸਤਵੰਜਾ ਦੇ ਵਿੱਚ ਇਹਨਾਂ ਨੇ ਕਿਸਾਨਾਂ ਨੂੰ ਸਾਫ਼ ਤੇ ਸਪਸ਼ਟ ਦੱਸਿਆ ਕਿ ਭਾਈ ਇਹ ਇੱਕ ਬਾਸਮਤੀ ਦਾ ਪ੍ਰਮੁੱਖ ਰੋਗ ਹੈ ਜਿਹੜਾ ਕਿ ਇੱਕ ਉੱਲੀ ਦੇ ਨਾਲ ਫੈਲਦਾ ਹੈ ਅਤੇ ਤੁਹਾਡੇ ਖੇਤ ਦੇ ਵਿੱਚ ਇਸ ਉੱਲੀ ਦਾ ਜਿਹੜਾ ਮੁੱਖ ਸੋਮਾ ਹੈ ਉਹ ਬੀਜ ਹੁੰਦਾ ਹੈ। ਮਤਲਬ ਕਿ ਪਹਿਲੀ ਵਾਰੀ ਤੁਹਾਡੇ ਖੇਤ 'ਚ ਜਿਹੜੀ ਉੱਲੀ ਹੈ ਬੀਜ ਰਾਹੀਂ ਆਉਂਦੀ ਹੈ ਅਤੇ ਇਸ ਤੋਂ ਬਾਅਦ 'ਚ ਇਹ ਜਿਹੜੀ ਉੱਲੀ ਹੈ ਤੁਹਾਡੇ ਖੇਤ ਦੇ ਵਿੱਚ ਮਿੱਟੀ ਦੇ ਵਿੱਚ ਵੀ ਜਿਉਂਦੀ ਰਹਿੰਦੀ ਹੈ। ਜੇ ਅਸੀਂ ਬੂਟੇ ਦੀ ਪਹਿਚਾਣ ਕਰੀਏ ਤਾਂ ਇਹ ਬੂਟੇ ਦੂਜੇ ਨਾਲੋਂ ਥੋੜ੍ਹੇ ਜਿਹੇ ਉੱਚੇ ਹੁੰਦੇ ਹੈ, ਲੰਮੇ ਹੋ ਜਾਂਦੇ ਹੈ ਅਤੇ ਰੰਗ ਹਲਕਾ ਜਿਹਾ ਪੀਲਾ ਪੈ ਜਾਂਦਾ। ਜਿਵੇਂ ਤੁਸੀਂ ਇੱਥੇ ਅੱਗੇ ਆਹ ਫੋਟੋ ਦੇਖੋਗੇ, ਹਾਂ ਇਹ ਵਾਲੀ ਫੋਟੋ, ਤਾਂ ਇਸ ਤਰੀਕੇ ਦਾ ਇਹ ਹੋ ਜਾਂਦਾ ਹੈ। ਅਤੇ ਜਿਹੜੀਆਂ ਗੰਢਾਂ ਹੁੰਦੀਆਂ ਗੰਢਾਂ ਦੇ ਵਿੱਚੋਂ ਵੀ ਜਿਹੜਾ ਜੜ੍ਹਾਂ ਬਣਨੀਆਂ ਸ਼ੁਰੂ ਹੁੰਦ ਹੋ ਜਾਂਦੀਆਂ ਅਤੇ ਦਾਣੇ ਨਹੀਂ ਬਣਦੇ, ਰੋਗੀ ਬੂਟੇ ਸੁੱਕ ਜਾਂਦੇ ਹੈ ਅਤੇ ਤਣੇ ਦੇ ਉੱਤੇ ਗੁਲਾਬੀ ਰੰਗ ਦੀ ਉੱਲੀ ਪੈਦਾ ਹੁੰਦੀ ਹੈ। ਅਤੇ ਇਹ ਜਿਹੜੀ ਬਿਮਾਰੀ ਹੈ, ਇਹਨਾਂ ਦਾ ਕਹਿਣਾ ਕਿ ਤੁਹਾਡੀ ਨਰਸਰੀ ਦੇ ਪਨੀਰੀ 'ਚ ਵੀ ਆ ਸਕਦੀ ਹੈ ਅਤੇ ਖੜ੍ਹੇ ਖੇਤ 'ਚ ਵੀ ਆ ਸਕਦੀ ਹੈ। ਇਹਦੇ ਕਰਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕਹਿਣਾ ਹੈ ਕਿ ਇਸ ਰੋਗ ਤੋਂ ਬਚਾਉਣ ਵਾਸਤੇ ਪਹਿਲੀ ਗੱਲ ਤਾਂ ਬੀਜ ਚੰਗਾ ਲਵੋ, ਬੀਜ ਬਿਮਾਰ ਵੀ ਅੱਡ ਕਰੋ, ਸਵਸਥ ਬੀਜ ਜਿਹੜਾ ਹੈਗਾ ਵਰਤੋ ਅਤੇ ਪਨੀਰੀ ਦੀਆਂ ਜੜ੍ਹਾਂ ਦੀ ਸੋਧ ਜ਼ਰੂਰ ਕਰੋ। ਉਹਨਾਂ ਨੇ ਕਿਹਾ ਕਿ ਜਿੱਥੇ ਬੀਜ ਵੀ ਬੀਜ ਅਤੇ ਪਨੀਰੀ ਦੀ ਜੜ੍ਹਾਂ ਦੀ ਸੋਧ ਕੀਤੀ ਹੁੰਦੀ ਹੈ ਉੱਥੇ ਬਿਮਾਰੀ ਨਹੀਂ ਆਉਂਦੀ, ਪਰੰਤੂ ਜਿਹੜੇ ਕਿਸਾਨ ਬਾਸਮਤੀ ਦੀ ਅਗੇਤੀ ਬਿਜਾਈ ਕਰ ਲੈਂਦੇ ਹੈ ਅਤੇ ਬੀਜ ਅਤੇ ਪਨਾ ਪਨੀਰੀ ਦੀ ਸੋਧ ਨਹੀਂ ਕਰਦੇ, ਉੱਥੇ ਬਿਮਾਰੀ ਆਉਂਦੀ ਹੈ। ਕਈ ਵਾਰੀ ਕਿਸਾਨ ਵੀਰ ਕੀ ਕਰਦੇ, ਇਕੱਲਾ ਬੀਜ ਸੋਧ ਲੈਂਦੇ ਹੈ ਪਰੰਤੂ ਪਨੀਰੀ ਦੀਆਂ ਜੜ੍ਹਾਂ ਦੀ ਸੁਧਾਈ ਨਹੀਂ ਕਰਦੇ, ਤਾਂ ਉਹਨਾਂ ਖੇਤਾਂ ਦੇ ਵਿੱਚ ਵੀ ਇਸ ਬਿਮਾਰੀ ਦਾ ਹੱਲਾ ਵੇਖਣ ਨੂੰ ਆਉਂਦਾ ਹੈ।
ਤਾਂ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜੇਕਰ ਸਮੇਂ ਸਿਰ ਇਸ ਦਾ ਕੰਟਰੋਲ ਨਾ ਕੀਤਾ ਗਿਆ ਤੇ ਬਾਸਮਤੀ ਦੇ ਝਾੜ ਦਾ ਨੁਕਸਾਨ ਕਰਦਾ ਹੈ ਤੇ ਇੱਕ ਵਾਰੀ ਖੇਤ 'ਚ ਬਿਮਾਰੀ ਆਉਣ ਤੋਂ ਬਾਅਦ 'ਚ ਇਹਦਾ ਕੋਈ ਇਲਾਜ ਨਹੀਂ ਹੁੰਦਾ। ਆਹ ਸਾਰੇ ਜਣੇ ਸੁਣ ਲਓ, ਜੋ ਉੱਲੀ ਰੋਗ ਆਪ ਦਵਾਈਆਂ ਪਾਈ ਜਾਂਦੇ ਹੋ ਜਾਂ ਅਲੱਗ-ਅਲੱਗ ਚੀਜ਼ਾਂ ਪਾ ਰਹੇ ਹੋ, ਕਿ ਮਾਹਰਾਂ ਦਾ ਕਹਿਣਾ ਕਿ ਇੱਕ ਵਾਰੀ ਬਿਮਾਰੀ ਖੇਤ 'ਚ ਆ ਗਈ ਫਿਰ ਇਹਦਾ ਕੋਈ ਇਲਾਜ ਨਹੀਂ ਹੁੰਦਾ। ਜਿਹੜੇ ਕਿਸਾਨ ਪੁਰਾਣੇ ਬਾਸਮਤੀ ਲਾਉਂਦੇ ਉਹਨਾਂ ਨੂੰ ਵੀ ਪਤਾ ਹੈ ਕਿ ਟੱਕਰਾਂ ਹੀ ਆ, ਕੋਈ ਹੋਰ ਕੁਛ ਨਹੀਂ। ਤਾਂ ਇਹਨਾਂ ਨੇ ਅੱਗੇ ਕਿਹਾ ਕਿ ਕਿਸਾਨ ਕੀ ਕਰਦੇ ਆ ਕਿ ਜਿੱਥੇ ਪ੍ਰਭਾਵਿਤ ਖੇਤ ਹੈ ਉੱਥੇ ਬਵਿਸਟੇ ਨੂੰ ਰੇਤੇ 'ਚ ਪਾ ਕੇ ਪਾ ਰਹੇ ਹੈ, ਕਈ ਤਰੀਕੇ ਦੇ ਉੱਲੀ ਨਾਸ਼ਕ ਦਵਾਈਆਂ ਦਾ ਛਿੜਕਾਅ ਕਰ ਰਹੇ ਹੈ, ਪਰੰਤੂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੇ ਹੈਗੇ ਰੇਤੇ 'ਚ ਮਿਲਾ ਕੇ ਦਵਾਈਆਂ ਪਾਉਣ ਦੀ ਕੋਈ ਸਿਫਾਰਸ਼ ਨਹੀਂ ਕਰਦੀ। ਉਹਨਾਂ ਨੇ ਕਿਹਾ ਕਿ ਕਿਸਾਨ ਵੀਰੋ, ਉੱਲੀ ਨਾਸ਼ਕ ਦਵਾਈਆਂ ਪਾ ਕੇ ਆਪਣਾ ਖੇਤੀ ਖਰਚਾ ਨਾ ਵਧਾਓ, ਸਗੋਂ ਇਹਦਾ ਹੁਣ ਕੋਈ ਇਲਾਜ ਨਹੀਂ, ਇਹਦਾ ਇਲਾਜ ਕੇਵਲ ਤੇ ਕੇਵਲ ਬੀਜ ਤੇ ਪਨੀਰੀ ਦੀ ਸੋਧ ਸੀਗੀ। ਤਾਂ ਇਸ ਕਰਕੇ ਇਹਨਾਂ ਨੇ ਕਿਹਾ ਹੈ ਕਿ ਭਾਈ ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਕਿਸਾਨਾਂ ਨੇ ਹਜੇ ਹੁਣ ਹਜੇ ਪਨੀਰੀ ਪੱਟ ਕੇ ਖੇਤ 'ਚ ਲਾਉਣੀ ਹੈ, ਉਹ ਆਪਣੇ ਪਨੀਰੀ ਦੀਆਂ ਜਿਹੜੀਆਂ ਜੜ੍ਹਾਂ ਹੈਗੀਆਂ ਉਹ ਟ੍ਰਾਈਕੋਡਰਮਾ ਐਸਪੈਰੇਲਮ ਜਿਹੜਾ ਨਵਾਂ ਇਹਨਾਂ ਨੇ ਰਿਕਮੈਂਡ ਕੀਤਾ, ਇਹ ਨਹੀਂ ਮਿਲਦਾ, ਜਿਹੜਾ ਹੋਰ ਕੋਈ ਟ੍ਰਾਈਕੋਡਰਮਾ ਹੈਗਾ ਉਹ ਲੈ ਲਓ। ਇੱਕ ਲੀਟਰ ਪਾਣੀ 'ਚ ਪੰਦਰਾਂ ਗ੍ਰਾਮ ਟ੍ਰਾਈਕੋਡਰਮਾ ਪਾ ਕੇ ਛੇ ਤੋਂ ਅੱਠ ਘੰਟੇ ਤੱਕ ਪਾਣੀ ਦੇ ਜੜ੍ਹਾਂ ਡੁਬੋ ਕੇ ਰੱਖੋ, ਕਿਉਂਕਿ ਜੇ ਬਿਮਾਰੀ ਖੇਤ 'ਚ ਇੱਕ ਵਾਰ ਆ ਗਈ, ਇਹਨਾਂ ਨੇ ਕਿਹਾ ਕਿ ਇਹਦਾ ਮੁੜ ਕੇ ਕੋਈ ਇਲਾਜ ਨਹੀਂ ਹੈਗਾ। ਜੇ ਪਨੀਰੀ ਦੇ ਵਿੱਚ ਬਿਮਾਰੀ ਵਾਲੇ ਬੂਟੇ ਹੈਗੇ ਆ ਤਾਂ ਉਹਨਾਂ ਨੂੰ ਪੱਟ ਕੇ ਨਸ਼ਟ ਕਰ ਦੇਵੋ ਤੇ ਅਗਲੇ ਸਾਲ ਇਹ ਬਿਮਾਰੀ ਨਾ ਆਵੇ। ਇਹਦੇ ਕਰਕੇ ਇਹਨਾਂ ਨੇ ਸਾਫ਼ ਤੇ ਸਪਸ਼ਟ ਕਿਹਾ ਕਿ ਬੀਜ ਆਪਦਾ ਘਰ ਦਾ ਰੱਖੋ, ਉਹਨਾਂ ਖੇਤਾਂ ਦੇ ਵਿੱਚੋਂ ਬੀਜ ਤਿਆਰ ਕਰੋ ਜਿੱਥੇ ਪਿਛਲੇ ਸਾਲ ਬਿਮਾਰੀ ਨਹੀਂ ਸੀ। ਵਧੇਰੇ ਜਾਣਕਾਰੀ ਲਈ ਡਾਕਟਰ ਅਮਰਜੀਤ ਸਿੰਘ, ਮਨਦੀਪ ਸਿੰਘ ਹੁੰਜਣ, ਪੌਦਾ ਰੋਗ ਵਿਭਾਗ, ਇਹਨਾਂ ਦੀ ਡਿਟੇਲ ਇਹਨਾਂ ਅੱਗੇ ਥੱਲੇ ਦਿੱਤੀ ਹੋਈ ਹੈ। ਬਾਕੀ ਜੋ ਵੱਖ-ਵੱਖ ਸੋਰਸਸ ਨੇ, ਸਰੋਤ ਨੇ, ਜਿਵੇਂ ਕਿ ਇੱਕ ਪੰਜ ਨੁਕਾਤੀ ਪ੍ਰੋਗਰਾਮ ਇੱਕ ਵੀਡੀਓ ਨੇ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਹੈ, ਉਹ ਡਿਸਕ੍ਰਿਪਸ਼ਨ ਬਾਕਸ ਦਿੱਤਾ ਹੋਇਆ, ਉਹਨੂੰ ਤੁਸੀਂ ਫੋਲੋ ਕਰ ਸਕਦੇ ਹੋ। ਮਾਹਰਾਂ ਦਾ ਤਾਂ ਇਹੀ ਕਹਿਣਾ ਭਾਈ ਕਿ ਪਹਿਲਾਂ ਜਿਹੜਾ ਕੰਮ ਕਰ ਲਿਆ ਕਰ ਲਿਆ, ਖੇਤ 'ਚ ਬਿਮਾਰੀ ਆਉਣ ਤੋਂ ਬਾਅਦ 'ਚ ਇਹਦਾ ਕੋਈ ਪੱਕਾ ਇਲਾਜ ਨਹੀਂ ਹੈਗਾ। ਉਹ ਇਹਨਾਂ ਨੇ ਸਾਫ਼ ਕਿਹਾ ਕਿ ਕਿਸਾਨ ਵੀਰੋ, ਉੱਲੀ ਨਾਸ਼ਕ ਪਾ ਕੇ ਆਪਣੀ ਖੇਤੀ ਦਾ ਖਰਚਾ ਨਾ ਵਧਾਓ, ਸਗੋਂ ਸਮੇਂ ਸਿਰ ਇਹਦੇ ਬੀਜ ਤੇ ਪਨੀਰ ਦੀ ਸੋਧ, ਜਿਵੇਂ ਕਿ ਤੁਹਾਨੂੰ ਪਹਿਲਾਂ ਇੱਕ ਵੀਡੀਓ ਪਾ ਕੇ ਦੱਸਿਆ ਗਿਆ ਸੀਗਾ, ਉਹ ਕਰੋ, ਤਾਂ ਹੀ ਤੁਹਾਡੇ ਖੇਤ ਦੇ ਵਿੱਚ ਜਿਹੜਾ ਹੈਗਾ ਇਸ ਰੋਗ ਤੋਂ ਬਚ ਸਕਦੇ ਹੋ। ਤਾਂ ਭਾਵੇਂ ਕਿ ਇਹ ਵੀਡੀਓ ਤੁਹਾਡੀ ਨਿਰਾਸ਼ਾਜਨਕ ਹੋਏਗੀ, ਕਿਉਂਕਿ ਇੱਕ ਬੰਦੇ ਨੂੰ ਹੌਸਲਾ ਹੁੰਦਾ ਕਿ ਮੈਂ ਫਲਾਨਾ ਉੱਲੀ ਨਾਸ਼ਕ ਪਾ ਲੂੰਗਾ, ਫਲਾਨੀ ਚੀਜ਼ ਪਾ ਲੂੰਗਾ, ਮੇਰਾ ਝੰਡਾ ਰੋਗ ਖਤਮ ਹੋ ਜਾਏਗਾ, ਪਰੰਤੂ ਇਹ ਤਾਂ ਸੱਚ ਹੈ ਯਾਰ, ਜਿਹੜੇ ਕਿਸਾਨ ਵੀ ਪੁਰਾਣੇ ਬਾਸਮਤੀ ਖੇਤੀ ਕਾਸ਼ਤ ਕਰਦੇ ਉਹਨਾਂ ਨਾਲ ਗੱਲ ਕਰਕੇ ਦੇਖ ਲਵੋ, ਉਹ ਤੁਹਾਨੂੰ ਇਹੀ ਕਹਿਣਗੇ ਕਿ ਯਾਰ ਇਹ ਨਹੀਂ ਰੁਕਦਾ। ਤਾਂ ਮੈਂ ਇੱਥੇ ਬੇਨਤੀ ਵੀ ਕਰਾਂਗਾ ਕਿ ਜਿਹੜੇ ਕਿਸਾਨ ਵੀ ਪੁਰਾਣੇ ਬਾਸਮਤੀ ਕਾਸ਼ਤ ਕਰ ਰਹੇ ਹੋ, ਬਾਕੀ ਕਿਸਾਨਾਂ ਦੇ ਨਾਲ ਇਹ ਗੱਲ ਜ਼ਰੂਰ ਸਾਂਝੀ ਕਰਨ ਕਿ ਜਦੋਂ ਬਿਮਾਰੀ ਆ ਜਾਂਦੀ ਹੈ ਫੇਰ ਕੀ ਹੁੰਦਾ ਹੈ, ਤਾਂ ਇਹਦਾ ਹੱਲ ਸ਼ੁਰੂ ਸ਼ੁਰੂ 'ਚ ਹੀ ਹੁੰਦਾ ਹੈ। ਤਾਂ ਬਾਕੀ ਜਿਹੜਾ ਹੈਗਾ ਅਸੀਂ ਕਈ ਪੇਪਰ ਯੂਨੀਵਰਸਿਟੀ ਸਾਈਡ ਤੋਂ ਗੱਲ ਕਰ ਰਹੇ ਹਾਂ ਕਿ ਇੱਕੀ ਦਿਨ ਦੇ ਉੱਤੇ ਟ੍ਰਾਈਕੋਡਰਮਾ ਮਲਟੀਪਲਾਈ ਕਰਕੇ ਖੇਤ 'ਚ ਪਾਉਣ ਨੂੰ ਕਹਿੰਦੇ, ਰੂੜੀ ਦੇ ਵਿੱਚ ਮਲਟੀਪਲਾਈ ਕਰਕੇ ਉਹਦੇ ਰਿਜ਼ਲਟ ਮਿਲਦੇ ਹੈ। ਹੋਰ ਜਿਹੜਾ ਹੈਗਾ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਸਿਫਾਰਸ਼ ਨਹੀਂ ਕੀਤੀ ਗਈ ਕਿ ਆਪਾਂ ਜਿਹੜੀਆਂ ਹੈਗੀਆਂ ਚੀਜ਼ਾਂ ਪਾਈਏ, ਇਹ ਯੂਨੀਵਰਸਿਟੀ ਦੇ ਮਾਹਰਾਂ ਦਾ ਕਹਿਣਾ ਹੈ। ਧੰਨਵਾਦ।